ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਜੀਠੇ ਸ਼ਹਿਰ ਦੀ ਵੀਡੀਓ ਬਣਾਉਣ ਲੱਗੇ ਜੀ, ਹਰੀਆਂ ਰੋਡ। ਮੱਝਾਂ ਨਾਲ ਨਾਲ ਬਾਈ ਉਹਨਾਂ ਨੇ ਇੱਕ ਸ਼ੰਭੂ ਕੈਮਰਾ ਘੁਮਾ ਦੇ, ਟਰਾਲਿਆਂ ਦਾ, ਤੂੜੀ ਵਾਲੀਆਂ ਮਸ਼ੀਨਾਂ ਦਾ ਸਾਰਾ, ਮਤਲਬ ਕਿ ਕਲਟੀਵੇਟਰ ਕੋਲ ਸਾਰਾ ਕੁਝ ਮਿਲਦਾ ਇਹਨਾਂ ਕੋਲ। ਤੇ ਸਟਾਰਟਿੰਗ ਆਪਾਂ ਮੱਝਾਂ ਤੋਂ ਕਰਾਂਗੇ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਐ ਕਿਰਪਾ ਜੀ, ਸੁਣਾਓ ਠੀਕ ਠਾਕ?
ਹੋਰ ਸੁਣਾਓ? ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੇ।
ਕੰਮ ਕਰਦੇ ਨੂੰ ਤਾਂ ਬਹੁਤ ਟਾਈਮ ਹੋ ਗਿਆ ਜੋ। ਬਾਕੀ ਇਹ ਵੀ ਮੱਝਾਂ ਦਾ ਕੰਮ ਹੋਣੀ ਹੈ ਕੀਤਾ ਆਪਾਂ।
ਮੱਝਾਂ ਦਾ ਕੰਮ ਹੁਣ ਹੀ ਕੀਤਾ ਤੇ ਆ ਟਰਾਲੇ
ਹਾਂ, ਜ਼ਿਆਦਾ ਸਾਡਾ ਟਰਾਲੀਆਂ ਦਾ ਹੀ ਹੈ ਮੇਨ ਕੰਮ।
ਇਹ ਪਰ ਤੁਸੀਂ ਆਪ ਬਣਾਉਂਦੇ ਜੀ ਕਿਵੇਂ?
ਆਪ ਹੀ ਤਿਆਰ ਕਰਦੇ ਸਾਰੀਆਂ ਨਾਲ ਵਰਕਸ਼ਾਪ 'ਚ।
ਅੱਛਾ ਤੁਸੀਂ ਠੀਕ ਆ,
ਬਾਕੀ ਇਹ ਵੀ ਸਾਰੀਆਂ ਨਵੀਆਂ ਵਿੱਚ ਪੁਰਾਣੀਆਂ ਵੀ ਕੱਟਣ ਦੇ, ਕਈ ਜ਼ਿਆਦੀਆਂ ਨਵੀਆਂ ਵੀ ਸਾਡੇ ਕੋਲ ਅੰਦਰ ਟਰਾਲੀਆਂ ਜ਼ਿਆਦੀਆਂ ਲੱਗੀਆਂ।
ਠੀਕ ਆ। ਮਤਲਬ ਜਿੰਨੇ ਸੰਦ ਫੜੇ ਆਪਣਾ ਸਾਰੇ ਤੁਸੀਂ
ਸਾਰਾ ਹੀ ਇਹ ਤੋਂ ਲੈ ਕੇ ਸੁਹਾਗੇ, ਜਿੰਦਰੇ, ਸਾਰਾ ਸਮਾਨ ਮਿਲਦਾ, ਪੁਰਾਣੇ ਨਵੇਂ ਸਭ ਕੁਝ।
ਸਭ ਕੁਝ ਪੁਰਾਣੇ ਪੁਰਾਣੇ ਸਭ ਜਿਹੜੇ ਨਵੇਂ ਸਾਰੇ ਮਿਲਦੇ ਆ।
ਹਾਂਜੀ,
ਠੀਕ ਆ। ਤੇ ਮਈਆਂ ਅੱਜ ਦੋ ਹੀ ਆ ਜੀ ਫਿਰ ਆਪਣੇ ਕੋਲ?
ਬਾਕੀ ਹੋਰ ਹਾਂਜੀ ਇਹੋ ਹੀ ਦੋ ਡੰਗਰ ਜੋ।
ਲੈ ਸ਼ੰਭੂ ਇੱਧਰ ਆ ਜਾ, ਆਪਣਾ ਮੱਝਾਂ ਵਾਲੇ ਪਾਸੇ ਆ ਜਾ। ਦੋਵੇਂ ਸੂਈਆਂ ਜੀ?
ਹਾਂਜੀ,
ਆਈਆਂ ਕਿੱਧਰੋਂ ਇਹ?
ਇਹ ਹਰਿਆਣੇ ਦੀਆਂ ਇਹ ਦੋਵੇਂ।
ਹਰਿਆਣੇ ਦੀ ਜੀ।
ਹਾਂਜੀ, ਆਹ ਮੱਝ ਵੱਡੀ ਆ, ਇਹਦਾ ਆਹ ਬੱਚਾ ਜੋ
ਤੇ ਅੱਛਾ, ਕੱਟਾ ਕੱਟਾ।
ਕਟਾ, ਠੀਕ ਹੈ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਦੁੱਧ ਹੋਊਗਾ ਪੰਦਰਾਂ ਦੇ ਲੱਗ ਜਗੇ।
ਤੇ ਖੋਲੀ ਫਿਰ ਇਹਨੂੰ ਲਓ ਮਾੜਾ ਭਾਜੀ ਇੱਧਰ ਤੁਸੀਂ ਭਾਜੀ ਖੋਲੋ ਮਾੜਾ ਜਾ ਕੇ।
ਹਾਂਜੀ
ਪੰਦਰਾਂ ਕਿਲੋ ਦੁੱਧ ਹੁਣ ਇਸ ਟਾਈਮ ਤਿਆਰ ਹੈ ਨਾ ਜੀ?
ਹਾਂਜੀ, ਪੰਦਰਾਂ ਕਿਲੋ ਤਿਆਰ ਆ।
ਆ ਜਾਓ ਆ ਜਾਓ, ਰੋਕ ਲਾ ਮਾੜਾ ਜਿਹਾ, ਰੋਕ ਲਾ। ਆ ਜਾਓ। ਤੇ ਕਿੰਨੇ ਟਾਈਮ ਹੋਇਆ ਸੂਈ ਨੂੰ ਜੀ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਜੀ ਪੰਦਰਾਂ ਦਿਨ ਹੋ ਗਏ ਚੱਲੇ ਨੂੰ।
ਪੰਦਰਾਂ ਦਿਨ ਹੋ ਗਏ ਸੂਈ।
ਹਾਂਜੀ, ਹੁਣ ਤਾਂ ਦੁੱਧ ਬਣ ਗਿਆ ਪ੍ਰੋਪਰ, ਦੁੱਧ ਬਣ ਗਿਆ ਪੂਰਾ।
ਹਾਂਜੀ, ਉਹ ਦਿਖਾ ਸਾਨੇ ਦਾ। ਠੀਕ ਆ, ਆ ਜਾਓ ਆ ਜਾਓ ਆ ਜਾਓ। ਮਾੜਾ ਇੱਕ ਖੜਾ ਹੋ ਵੀ ਨਹੀਂ, ਵੱਡੀ ਹੈ, ਵੱਡੀ ਹੈ।
ਬਾਕੀ ਮੱਝ ਪੂਰੀ ਵੱਡੀ ਆ।
ਮੈਂ
ਇਹ
ਚੁਆਪ ਸਮਾਂ ਬਿਲਕੁਲ ਵਧੀਆ ਹੋਊਗਾ ਜੀ।
ਪੂਰਾ ਹੀ ਓਕੇ ਭਾਜੀ। ਬਾਕੀ ਸਾਡੇ ਘਰ ਦੀ ਗਰੰਟੀ ਆ, ਆਪਾਂ ਇਹ ਵੀ ਕੋਈ ਆਨਲਾਈਨ ਸਾਈ ਵੀ ਪਾਊ ਤਾਂ ਵੀ ਆਪਣੀ ਜ਼ਿੰਮੇਵਾਰੀ ਹੋਊਗਾ, ਚੋ ਕੇ ਲੈ ਕੇ ਜਾਵੇ।
ਆ ਜਿਹੜਾ ਕੋਈ ਆਵੇ ਚੋ, ਠੀਕ ਹੈ, ਤੇ ਚੋ ਕੇ ਲੈ ਕੇ ਜਾਵੇ। ਤੇ ਬਾਈ ਜੀ ਫਿਰ ਇਹਦਾ ਮੁੱਲ ਕੀ ਹੈ ਜੀ ਇਹਦਾ?
ਇਹਦਾ ਵੀਰ ਜੀ ਹੈਗਾ ਜੀ ਇੱਕ ਲੱਖ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ, ਛੋਟ ਦੋ ਹਜ਼ਾਰ ਰੁਪਈਆ ਕਰਾਂਗੇ।
ਛੋੜ ਇੱਕ ਤੀਹ ਨਹੀਂ ਦਿੰਦੇ, ਦੇ ਦੋਗੇ? ਚਲ ਜਾਣ, ਚਲ ਜਾ।
ਕੋਈ ਨੀ, ਤੁਹਾਡਾ ਵੈਲੀ ਦੀ ਆਏ ਤੁਹਾਡੇ ਸਾਡੇ ਤੇ ਕੋਈ ਚੱਕਰ ਤੁਹਾਡਾ।
ਤੇ ਆਹ ਸੂਆ ਕਿੰਨਾ ਜੀ? ਖੜ ਜਾ ਇੱਕ ਮਿੰਟ। ਇਹ ਸੂਆ ਕਿੰਨਾ?
ਇਹ ਦੂਜਾ।
ਦੂਜਾ ਸੂਆ ਉਹ ਦਿਖਾ ਲਿਆ,
ਹਾਂਜੀ, ਇਹ ਦੁੱਧ ਇਸ ਵੇਲੇ ਇਹਦੇ ਥੱਲੇ ਤੇਰਾਂ ਚੌਦਾਂ ਤੋਂ ਪਲੱਸ ਹੀ ਹੋਊਗਾ।
ਚੋਰਾਂ ਪਲਾਸੀ ਆ।
ਹਾਂਜੀ, ਬਾਕੀ ਨਾੜਾਂ ਨੂੜਾਂ ਸਾਰੀਆਂ ਸਿੰਗੀ ਸੁੰਗੀ ਸਭ ਵਧੀਆ।
ਤੇ ਇਹ ਵੀ ਖੋਲੋ। ਇਹਦੇ ਬੱਚਾ ਕੀ ਮਗਰ?
ਇਹਦੇ ਮਗਰ ਕੱਟੀ ਜੋ।
ਕੱਟੀ ਮਗਰ ਹੈ, ਇਹ ਵੀ ਤੋਰੋ।
ਹਾਂਜੀ, ਬਹੁਤ ਠੰਡੀ ਧੀਰੀ ਝੋਟੀ, ਇਹ ਨਹੀਂ ਵੀ ਐਵੇਂ ਲੋਸ਼ੂ ਲੋਸ਼ੂ ਨਹੀਂ ਹੈਗਾ ਅੱਜ।
ਹਾਂਜੀ ਠੀਕ ਆ,
ਹਾਂਜੀ,
ਧਿਆਨ ਹੋਵੇ ਫਿਰ। ਚਵਾਈ ਫਿਰ ਭਾਜੀ ਕਿੰਨੇ ਵਜੇ ਕਰਦੇ ਸਵਾ?
ਸਵੇਰੇ ਵੀਰ ਜੀ ਕਰੀ ਸੱਤ ਕੁ ਵਜੇ। ਹਾਂਜੀ, ਨਹੀਂ ਅੱਜ ਲਾਇਆ ਵੀਰ ਜੀ ਥੋੜ੍ਹਾ ਜਿਹਾ।
ਆ ਤੇ ਥੋੜਾ ਟਾਈਮ ਤੋਂ ਲਾਇਆ ਹੋਊਗਾ ਨਾ। ਹਾਂ ਲਾਇਆ ਚਲੋ, ਥੋੜਾ ਬਹੁਤ ਲਾਇਆ ਹੈਗਾ।
ਹਾਂਜੀ ਹਾਂਜੀ, ਇਹਦਾ ਹੈ ਬੱਚਾ ਜੋ।
ਆ ਬੱਚਾ ਜੀ ਇਹਦਾ ਆ ਦਿਖਾ ਚਲੋ।
ਬੰਦ ਹੋ ਗਈ। ਤੇ ਭਾਜੀ ਫਿਰ ਇਹਦੀ ਕੀਮਤ ਕੀ ਹੈ ਜੀ?
ਇਹਦੀ ਵੀਰ ਜੀ ਹੈਗੀ ਜੋ ਪੰਜੀ ਪੰਜੀ ਇੱਕ, ਹਾਂਜੀ, ਇੱਕ ਲੱਖ ਪੰਜੀ ਹਜ਼ਾਰ, ਇੱਕ ਵੀਹ ਦੀ ਜੱਸ ਤੇ ਨੌ ਜੋ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ, ਮਤਲਬ ਇਹ ਇੱਕ ਵੀਹ ਦੀ ਦੇ ਦੋਗੇ? ਚਲੋ ਯੈਸ ਨੋ ਹੀ ਹੈ।
ਹਾਂਜੀ, ਦੋ ਹੀ ਮਈਆਂ, ਟਰਾਲੀਆਂ ਆਪਣੇ ਕੋਲ ਹੈਗੇ ਅੱਠ ਦਸ ਕੁ ਪੀਸ ਹੈਗੇ ਜੋ।
ਤੇ ਮਹੀਆਂ ਦੋ ਹੀ ਆਪਣੇ, ਤੇ ਹੁਣ ਟਰਾਲੀਆਂ ਕਿੰਨੀਆਂ ਉਧਰ ਲੱਗੀ?
ਹਾਂਜੀ,
ਹਾਂ, ਸ਼ੰਭੂ ਕੋਲ ਮੜਾ ਜੀ।
ਇਹ ਵੀਰ ਜੀ ਪੰਦਰਾਂ ਸੱਤ।
ਪੰਦਰਾਂ ਸੱਤ ਦੀ।
ਹਾਂਜੀ, ਇਹਦਾ ਰੇਲ ਦਾ ਧੁਰਾ ਹੈ, ਰੇਲ ਦਾ ਧੁਰਾ ਲੱਗਾ, ਦਸ ਨਟੀ।
ਠੀਕ ਹੈ। ਹਾਂਜੀ, ਅੱਛਾ, ਰੇਲ ਦਾ ਧੁਰਾ ਲੱਗਾ ਤੇ ਡਬਲ ਟੈਰੀ, ਜੈਕ ਜੈਕ ਤੋਂ ਬਿਨਾ।
ਹਾਂ, ਡਬਲ ਟਾਇਰੀ, ਜੈਕ ਤੋਂ ਬਣਾ ਹੈ। ਬਾਕੀ ਟਰਾਲੀ ਇਹ ਦੋ ਕੁ ਸਾਲ ਚੱਲੀ ਆਪਣੇ ਕੋਲ, ਪੁਰਾਣੀ ਆ ਵੇ।
ਇਹ ਪੁਰਾਣੀ ਹੈ ਨਾ?
ਹਾਂ, ਵਿੱਚ ਕਟਾਈ ਕਿਸੇ ਜ਼ਿਮੀਦਾਰ ਨੇ।
ਠੀਕ, ਚਾਦਰ ਚੂਦਰ ਵਧੀਆ ਲੱਗੀ ਆ।
ਚਾਦਰ ਪੂਰੀ ਹੈਵੀ ਲੱਗੀ ਹੈ, ਟਾਟਾ ਦੀ ਸਾਰੀ ਚਾਦਰ ਲੱਗੀ ਆ।
ਤੇ ਇਹਦਾ ਮੁੱਲ ਕੀ ਬਾਈ ਜੀ?
ਇਹਦਾ ਮੁੱਲ ਆਪਾਂ ਦੇਣ ਵਾਲਾ ਰੇਟ ਹੈਗਾ ਜੋ ਦੋ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਦੋ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਆਹ ਟਰਾਲੀ ਹੈਗੀ ਆਪਣੇ ਕੋਲ ਇੱਕੀ ਸੱਤ।
ਚਲੋ ਇੱਧਰ ਆਓ। ਇੱਕੀ ਸੌ ਇਹਦਾ ਵੱਟੀ ਹੈ ਹਨਾ, ਗੰਨੇ ਗੁੰਨੇ ਆ।
ਹਾਂਜੀ, ਇਹ ਗੰਨੇ ਵਾਸਤੇ ਜਿੱਦਾਂ ਵੀਰਾਂ ਨੇ,
ਇਹਦੇ ਵੀ ਜੈਕ ਨਹੀਂ ਲੱਗਾ?
ਇਹ ਵੀ ਯੱਕ ਤੋਂ ਬਣਾ ਹੈ।
ਅੱਛਾ,
ਇਹਦਾ ਰੇਟ ਹੈਗਾ ਜੋ ਚਾਰ ਲੱਖ ਸੱਠ ਹਜ਼ਾਰ ਰੁਪਈਆ।
ਇਹ ਬਾਈ ਜੀ ਕਿੰਨਾ ਚੱਕ ਲਓ ਬਾਈ ਜੀ?
ਇਹ ਵਜਨ ਆਪਣੇ ਕੋਲ ਜਿੰਨਾ ਮਰਜ਼ੀ ਪਾਓ, ਹੱਬ ਵੀ ਇਹਨੂੰ ਚੌਵੀ ਛੱਬੀ ਦਾ ਫੁੱਲ ਸਾਈਜ਼ ਲੱਗਾ ਧੁਰਾ ਨਾ, ਚੱਲੀ ਟਰਾਲੀ ਵੀ ਦੋ ਸਾਲ ਚੱਲੀ ਜੋ।
ਇਹ ਇਹ ਨਵੀਂ ਹੈ ਬਿਲਕੁਲ? ਅੱਛਾ
ਇਹਦੇ ਟਾਇਰਾਂ ਦਾ ਬਿੱਲ ਵੀ ਮਿਲੂਗਾ, ਇਹਦਾ ਟਾਇਰਾਂ ਦਾ ਬਿੱਲ ਬੁੱਲ ਸਾਰਾ ਮਿਲੂਗਾ।
ਅੱਛਾ, ਠੀਕ ਆ। ਸ਼ੰਭੂ ਕਰਿਆ ਗੇੜਾ ਕਢਾ ਦੇ।
ਵੀ ਦੋ ਹਜ਼ਾਰ ਚੌਵੀ ਮਾਡਲ ਦੇ ਟਾਇਰ ਆ ਹਜੇ ਵੀ, ਪਚਾਨਵੇਂ ਪੈਸੇ ਉੱਦਾਂ ਹੀ ਪਏ ਟਾਇਰ ਸਾਰੇ।
ਹਾਂ, ਉਧਰ ਗੇੜਾ ਗੂੜਾ ਕਢਾ ਦੇ। ਠੀਕ ਆ, ਠੀਕ ਆ।
ਹਾਂਜੀ, ਬਾਕੀ ਰੇਲ ਦਾ ਧੁਰਾ ਲੱਗਾ, ਟਾਇਰਾਂ ਦੀ ਗਰੰਟੀ ਆ, ਟਰਾਲੀ ਸਾਰੀ ਦੀ ਗਰੰਟੀ, ਕੋਈ ਟੁੱਟ ਭੱਜ ਨਹੀਂ ਹੋਈ ਜਿੰਨੀ।
ਇਹਦਾ ਫਿਰ ਮੁੱਲ ਬਾਈ ਜੀ?
ਇਹਦਾ ਚਾਰ ਪੈਂਹਠ।
ਚਾਰ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ, ਨਹੀਂ, ਇਹਦੇ ਵਿੱਚੋਂ ਮਾਨਤਾਨ ਕਰਾਂਗੇ, ਕਿਉਂ ਵੀ ਜ਼ਿਮੀਂਦਾਰ ਨੂੰ ਲਾ ਲਓ ਵੀ ਕੋਈ ਵੀ ਆਪਣਾ ਭਰਾ ਚੱਲ ਕੇ ਆਊਗਾ, ਉਹਦਾ ਫੁੱਲ ਮਾਨ ਹੋਊਗਾ।
ਇਹ ਪੱਕੇ ਮੁੱਲ ਹੈ ਕਿ ਕਰ ਦੋਗੇ ਮਾਨਤਾਨ? ਮਾਨਤਾਨ ਕਰੋਗੇ ਹਨਾ? ਹਾਂ, ਬਿਲਕੁਲ ਬਿਲਕੁਲ। ਤੇ ਆਹ ਜੀ ਫਿਰ ਇਹ ਇਹ ਨਵਾਂ, ਇਹ ਬਿਲਕੁਲ ਨਵਾਂ ਹੀ ਹੈ ਨਾ?
ਇਹ ਚੌਦਾਂ ਸੱਤ। ਹਾਂ, ਇਹ ਨਵਾਂ, ਇਹ ਚੌਦਾਂ ਸੱਤ ਟਰਾਲਾ ਹੈ, ਰੇਲ ਦਾ ਧੁਰਾ ਦਸ ਨਟੀ, ਬਾਈ ਚੌਵੀ ਦਾ ਐਕਸਲ ਲੱਗਾ ਇਹਨੂੰ, ਗੋਲ ਪੈਪਾਂ ਵਾਲਾ ਵਿੱਢ ਲੱਗਾ ਤਿੰਨ ਫੁੱਟ ਦਾ, ਦਸ ਦੀ ਚੈਸੀ ਆ।
ਹਾਂਜੀ, ਰੇਲ, ਠੀਕ ਆ। ਹਾਂਜੀ ਹਾਂਜੀ।
ਜਿਹੜੇ ਐਂਗਲ ਆ ਸੇਲ ਦੇ ਆ, ਆਹ ਮਾੜੇ ਜਿਹੇ ਵਿਖਾ ਦਿਓ ਸਾਰੇ ਵੀਰਾਂ ਨੂੰ, ਜਿੱਦਾਂ ਸੇਲ ਦੀਆਂ ਸਟੈਂਪਾਂ ਲੱਗੀਆਂ ਹੈ। ਮੈਂ ਕਿਹਾ ਜਿਹਨੂੰ ਨਹੀਂ ਨੌਲੇਜ ਵੇਖ ਸਕਦਾ ਹੈ, ਥੱਲੇ ਮਾੜੀ ਝਾਤੀ ਮਾਰੋ ਧੁਰੇ ਵੱਲ ਨੂੰ, ਠਾਹ ਨੂੰ ਕਰਿਓ।
ਹਾਂ, ਤੇ ਭਾਜੀ ਫਿਰ ਇਹਦਾ ਮੁੱਲ ਕੀ ਆ?
ਹਾਂਜੀ, ਇਹਦਾ ਮੁੱਲ ਹੈਗਾ ਜੋ ਦੋ ਦੋ ਲੱਖ ਵੀਹ ਹਜ਼ਾਰ ਰੁਪਈਆ।
ਇਹਦਾ ਮੁੱਲ ਕੀ ਆ? ਦੋ ਲੱਖ ਵੀਹ ਹਜ਼ਾਰ ਰੁਪਈਆ।
ਹਾਂਜੀ, ਬਾਕੀ ਆਪਣੇ ਕੋਲ ਚੌਦਾਂ ਸੱਤ ਹੈਗਾ, ਇੱਕ ਲੱਖ ਸੱਤਰ ਹਜ਼ਾਰ ਤੋਂ ਸਟਾਰਟ ਹੈ ਟਰਾਲਾ। ਬਾਕੀ ਜਿੱਦਾਂ ਦਾ ਬਜਟ ਲਾਉਣਾ ਹੈ ਉੱਦਾਂ ਦਾ ਰੇਟ ਆ।
ਇੱਕ ਲੱਖ ਹਾਂਜੀ, ਮਤਲਬ ਕਿ ਜਿਹੋ ਜਿਹੇ।
ਵੀ ਜਿੱਦਾਂ
ਸ਼ੰਭੂ, ਆਹ ਵਿਖਾ, ਇੱਕ ਲੱਖ ਸੱਤਰ ਹਜ਼ਾਰ ਆਹ ਵਿਖਾ ਲਓ।
ਹਾਂਜੀ, ਆ ਇੱਕ ਲੱਖ ਸੱਤਰ ਹਜ਼ਾਰ ਦੀ ਆ।
ਜਿੱਦਾਂ ਵੀ ਚੌਦਾਂ ਸੱਤ ਕੋਈ ਛੋਟਾ ਜ਼ਿਮੀਂਦਾਰ ਆ ਵੀ ਆਪਣਾ ਫਸਲਵਾੜੀ ਵੀ ਸੁੱਟਣੀ ਆ ਤੇ ਪੈਸੇ ਵੀ ਘੱਟ ਲਾਉਣੇ ਆ, ਫਿਰ ਆਹ ਟਰਾਲਾ ਮਿਲ ਜਾਣਾ ਹੈ।
ਹਾਂਜੀ ਹਾਂਜੀ। ਹਾਂ ਹਾਂ, ਇਹ ਨਵੀਂ ਬਿਲਕੁਲ ਜੀ?
ਹਾਂ, ਬਿਲਕੁਲ ਨਵੀਂ, ਇਹ ਡਬਲ ਟਾਇਰੀ ਮਿਲੂਗੀ, ਮੱਛੀ ਓਕੇ ਆ, ਜਾਲੀ ਲੱਗੀ ਵੇੜ ਨੂੰ।
ਠੀਕ ਆ। ਅੱਛਾ, ਡਬਲ।
ਇਹ ਇੱਕ ਲੱਖ ਸੱਤਰ ਕੁ ਹਜ਼ਾਰ ਦਾ ਹੈ, ਉਹਦੇ ਵਿੱਚੋਂ ਮਾਨਤਾਨ ਹੋਊਗਾ ਥੋੜ੍ਹਾ ਬਹੁਤਾ।
ਹਾਂ, ਇਹ ਇੱਕ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ ਡਬਲ ਟਾਇਰ।
ਹਾਂਜੀ, ਇਹਦਾ ਬਸ ਧੁਰਾ ਆਪਾਂ ਨੂੰ ਚੌਰਸ ਮਿਲੂਗਾ, ਬਾਕੀ ਫਸਲਵਾੜੀ ਦੇ ਵੀਰ ਚਲਾਵੇ।
ਜੈਕ ਜੈਕ ਚੁੱਕ ਲੱਗੇ ਕਿ ਨਹੀਂ?
ਨਹੀਂ, ਜੱਕ ਤੋਂ ਬਣਾ ਹੈ।
ਜੈਕ ਤੋਂ ਬਗੈਰ ਹੀ ਆ।
ਹਾਂਜੀ, ਬਾਕੀ ਆਪਣੇ ਕੋਲ ਗਿਆਰਾਂ ਤੋਂ ਲੈ ਕੇ ਬਾਈ ਫੁੱਟ ਤੱਕ, ਚੌਵੀ ਫੁੱਟ ਤੱਕ ਟਰਾਲੇ ਆ।
ਠੀਕ ਆ। ਹਾਂਜੀ, ਆ ਜਾਓ।
ਹੁਣ ਤਾਂ ਟਰਾਲੇ ਅੱਜ ਮੀਂਹ ਪੈਂਦਾ ਰਿਹਾ, ਬਸ ਅੰਦਰ ਲੱਗੇ ਆ।
ਦੇਖੋ, ਟਰਾਲੀਆਂ ਟਰੂਲੀਆਂ ਬਾਈ ਕੋਲ ਬਹੁਤ ਆ, ਮੇਰੀ ਏਡੀ ਨਹੀਂ ਗੱਲ ਹੈਗੀ ਅੰਦਰ ਵਜੇ।
ਹਾਂ, ਬਾਕੀ ਆਓ, ਬਾਕੀ ਆਪਣਾ ਤੇਰਾਂ ਸੱਤ ਟਰਾਲਾ ਵੀ ਖਲੋਤਾ ਇੱਕ ਲੱਖ ਸੱਠ ਹਜ਼ਾਰ ਵਾਲਾ, ਕੋਈ ਛੋਟਾ ਜ਼ਿਮੀਂਦਾਰ ਉਹ ਵੀ ਲੈ ਸਕਦਾ।
ਠੀਕ ਆ।
ਅੱਛਾ, ਇਹੀ ਕੰਮ ਨੂੰ ਬਣਾਇਆ ਵਾ ਸਾਰਾ ਜੁਗਾੜ।
ਹਾਂਜੀ, ਆਹ ਵੀਰ ਜੀ ਆ ਗਿਆ ਜੈਕ ਵਾਲਾ ਟਰਾਲਾ ਸੋਲਾਂ ਸੱਤ।
ਇਹ ਇਹ ਜੈਕ ਵਾਲਾ ਆ ਗਿਆ।
ਹਾਂ, ਜਿੱਦਾਂ ਟਰਾਲਾ ਮੋਡੀਫਿਕੇਸ਼ਨ ਵੀ ਲੈਣੀ ਆ, ਚੀਜ਼ ਵੀ ਕੁਆਲਿਟੀ ਵੀ ਲੈਣੀ ਵੀ, ਬਾਕੀ ਜਿੰਨਾ ਆਪਾਂ ਗੁੜ ਪਾਉਣਾ ਓਨਾ ਮਿੱਠਾ ਹੋਈ ਜਾਣਾ, ਜਿੱਦਾਂ ਜਿੱਦਾਂ ਦੀ ਚੀਜ਼ ਲੈਣੀ।
ਠੀਕ ਆ। ਹਾਂ, ਇਹ ਜੈਕ ਤਿੰਨਾਂ ਰਾੜਾਂ ਵਾਲਾ ਜੀ।
ਹਾਂਜੀ, ਤਿੰਨਾਂ ਰਾੜਾਂ ਦਾ ਡਬਲ ਜੈਕ ਹੋਊਗਾ, ਠੀਕ ਹੈ।
ਹੂੰ,
ਬਾਕੀ ਟਾਟਾ ਸੇਲ ਦੇ ਆ, ਥੱਲੇ ਐਂਗਲ ਉਂਗਲ ਇਹਦੇ ਡਬਲ ਲੱਗੇ ਆ। ਆਹ ਵੇਖੋ, ਟਾਇਰਾਂ ਵਾਲੇ ਵੀ ਡਬਲ ਆ, ਥੱਲੇ ਡਬਲ ਕੈਂਚੀ ਆ, ਸਾਰੀਆਂ ਲਾਈਟਾਂ ਲੂਟਾਂ ਸਭ ਕੁਝ ਲਾ ਕੇ।
ਠੀਕ ਆ, ਠੀਕ ਆ। ਮਾੜਾ ਜਿਹਾ ਮੈਨੂੰ ਦਿਖਾ ਦੇ ਇਹਦਾ ਫਿਰ ਬਾਈ ਜੀ ਮੁੱਲ।
ਇਹਦਾ ਹੈਗਾ ਜੋ ਦੋ ਲੱਖ ਤੇ ਨੱਬੇ ਹਜ਼ਾਰ ਦਾ ਪਊਗਾ, ਨੱਬੇ ਦਾ, ਡਬਲ ਜੈਕ ਸੋਲਾਂ ਸੱਤ।
ਦੋ ਲੱਖ ਨੱਬੇ। ਇਹ ਫਿਰ ਤੁਸੀਂ ਆਪ ਤਿਆਰ ਕਰਾਣੇ ਕਿ ਪਿੱਛੇ ਬਣੇ ਬਣਾਏ?
ਨਹੀਂ ਵੀਰ ਜੀ, ਆਪਣੇ ਤਿਆਰ ਹੋਣ ਡੇ।
ਅੱਛਾ, ਆਪ ਦੇ ਤਿਆਰ ਹੋਈ ਜਾਂਦੇ।
ਹਾਂ, ਆਪਦੇ ਤਿਆਰ ਹੋਣ ਡੇ। ਆਹ ਸੋਲਾਂ ਸੱਤ ਬਿਨਾਂ ਜੈਕ ਤੋਂ, ਜਿੱਦਾਂ ਆਹ ਵੀਰ ਕਿਸੇ ਨੇ ਲੈਣਾ
ਠੀਕ ਹੈ। ਇਹ ਸੋਲਾਂ ਸੱਤ ਬਿਨਾਂ ਜੈਕ ਤੋਂ।
ਬਿਨਾਂ ਜੈਕ ਤੋਂ।
ਠੀਕ ਆ।
ਹੁਣ ਤਾਂ ਟਰਾਲੇ ਅੱਜ ਮੀਂਹ ਪੈ ਰਿਹਾ, ਨਹੀਂ ਤੇ ਬਾਹਰ ਕੱਢ ਕੇ ਤੁਹਾਨੂੰ ਸਾਰੀਆਂ ਵੀਡੀਓ ਆਉਣੀ ਸੀ।
ਹਾਂਜੀ ਹਾਂਜੀ।
ਹੁਣ ਥੋੜ੍ਹਾ ਜਿਹਾ ਚਲੋ ਅੰਦਰ ਆ।
ਇਹਦਾ ਮੁੱਲ ਬਾਈ ਜੀ?
ਇਹਦਾ ਦੋ ਸੱਤਰ ਚ ਪਊਗਾ।
ਤੇ ਆਹ ਵੀ ਦੋ ਸੱਤਰ ਦਾ ਹੀ ਆ?
ਨਾ, ਇਹ ਦੋ ਨੱਬੇ।
ਅੱਛਾ, ਇਹ ਦੋ ਨੱਬੇ ਦਾ।
ਜੈਕ ਵਾਲਾ ਲੈਣਾ ਹੈ ਦੋ ਨੱਬੇ, ਜੇ ਜੈਕ ਤੋਂ ਬਿਨਾਂ ਲੈਣਾ ਦੋ ਸੱਤਰ।
ਹਾਂ ਹਾਂਜੀ। ਦੋ ਸੱਤਰ।
ਫਿਰ ਆਪਣੇ ਕੋਲ ਸੋਲਾਂ ਸੱਤ ਇੱਕ ਪੁਰਾਣਾ ਟਰਾਲਾ ਹੈ, ਇਹ ਪੁਰਾਣਾ, ਇਹ ਦੋ ਲੱਖ ਪੈਂਤਾਲੀ ਹਜ਼ਾਰ ਵਾਲਾ ਹੈ, ਸੋਲਾਂ ਸੱਤ ਹੀ ਆ
ਅੱਛਾ, ਇਹ ਪੁਰਾਣਾ ਵਾ। ਠੀਕ ਆ। ਹਾਂਜੀ ਹਾਂਜੀ।
ਤੇ ਬਾਕੀ ਇਹਦਾ ਰੇਟ ਘੱਟ ਆ।
ਹਾਂ, ਹਾਂਜੀ।
ਇਹਦਾ ਰੇਟ ਘੱਟ ਹੈ, ਦੋ ਲੱਖ ਚਾਲੀ ਹਜ਼ਾਰ ਦਾ ਪਊਗਾ ਸੋਲਾਂ ਸੱਤ।
ਠੀਕ ਆ।
ਹਾਂਜੀ, ਬਾਕੀ ਟਰਾਲੇ ਦੀ ਜਿੱਦਾਂ ਜਿੱਦਾਂ ਦਾ ਗੋਲ ਪੈਪਾਂ ਵਾਲਾ ਵੇਢ ਇਹਦਾ ਵੀ ਟਰਾਲਾ ਪੂਰਾ ਰੇਲ ਦਾ ਧੁਰਾ ਹੈ।
ਉੱਪਰ ਨੂੰ ਵਿਖਾ। ਹਾਂਜੀ ਹਾਂਜੀ।
ਬਾਕੀ ਫਸਲਵਾੜੀ ਦੇ ਵੀਰ ਜਿੱਦਾਂ ਮਰਜ਼ੀ ਚਲਾਵੇ, ਕੋਈ ਡਰ ਖਤਰੇ ਵਾਲਾ ਕੋਈ ਲੱਗੇ।
ਹਾਂ, ਮਤਲਬ ਕਹਿਣ ਦਾ ਮਕਸਦ ਹੈ ਛੋਟਾ ਜ਼ਿਮੀਂਦਾਰ ਲੈ ਸਕਦਾ ਤੇ ਵੱਡਾ ਵੀ ਲੈ ਸਕਦਾ, ਕਿ ਨਹੀਂ ਜੀ?
ਵੱਡਾ ਵੀ। ਹਾਂਜੀ, ਬਾਕੀ ਟਰਾਲੇ ਕਾ ਆਪਣੇ ਕੋਲ ਲਾ ਲਓ ਵੀ ਟੋਟਲ ਵੀਹ ਵੀ, ਇੱਕੀ ਵੀ, ਚੌਦਾਂ ਵੀ, ਹਰ ਇੱਕ ਸਾਈਜ਼ ਮਿਲ ਜਾਂਦਾ।
ਹਾਂ। ਹਾਂਜੀ, ਮਤਲਬ ਸਾਰੇ ਖੜੇ ਟਰਾਲੇ ਛੋਟੇ ਵੱਡੇ।
ਖੜੇ ਆ ਵੀ ਜਿੱਦਾਂ ਜਿੱਦਾਂ ਦਾ ਕੋਈ ਵੀਰ ਆ ਆਪਣੇ।
ਹਾਂਜੀ ਹਾਂਜੀ।
ਹਾਂਜੀ,
ਆ ਦੇਖੋ ਜੀ, ਇੱਧਰ ਵੀ ਖੜੇ ਘੱਟੋ ਘੱਟ ਸੱਤ ਅੱਠ ਟਰਾਲੇ।
ਆਹ ਚੌਦਾਂ ਸੱਤ ਆਪਣੇ ਕੋਲ ਹੈਗਾ ਜੋ ਟਰਾਲਾ, ਇਹ ਦੋ ਲੱਖ ਵਾਲਾ ਹੈ ਜਿੱਦਾਂ।
ਅੱਛਾ, ਇਹ ਦੋ ਲੱਖ ਦਾ।
ਹਾਂ ਹਾਂ, ਬਾਕੀ ਇਹ ਵੀ ਇਹ ਟਰਾਲੇ ਜਿੱਦਾਂ ਜਿੱਦਾਂ ਦਾ ਕਿਸੇ ਨੇ ਵੀਰ ਨੇ ਪੈਸੇ ਖਰਚਣੇ, ਉੱਦਾਂ ਦਾ ਦੀ ਚੀਜ਼ ਆ।
ਠੀਕ ਆ। ਹਾਂਜੀ ਹਾਂਜੀ।
ਜਾਂ ਹੋਰ ਵੀ ਜਿੱਦਾਂ ਭਾਰਾ ਇਹ ਹੈਗਾ ਜੋ ਵੀਹ,
ਤੇ ਆਹ ਬਾਜੀ? ਹਾਂਜੀ।
ਇਹ ਸੱਤ ਵੀਹ ਦਾ ਟਰਾਲਾ,
ਇਹਦਾ ਮੁੱਲ?
ਇਹਦਾ ਮੁੱਲ ਹੈਗਾ ਜੋ ਤਿੰਨ ਲੱਖ ਸੱਠ ਹਜ਼ਾਰ ਰੁਪਈਆ।
ਤਿੰਨ ਲੱਖ ਸੱਠ ਹਜ਼ਾਰ। ਮਤਲਬ ਇੱਕ ਸੱਤਰ ਤੋਂ ਲੈ ਕੇ ਚਾਰ ਲੱਖ ਦੇ ਉੱਪਰ ਆਪਣਾ ਪਿਆ, ਹਨਾ ਜੀ?
ਹਾਂ, ਚਾਰ ਲੱਖ ਤੋਂ ਤਾਂ ਟਰਾਲੇ ਆਪਣੇ ਕੋਲ।
ਹਾਂ, ਚਾਰ ਲੱਖ।
ਬਾਕੀ ਜਿੱਦਾਂ ਜਿੱਦਾਂ ਦੀ ਜ਼ਿਮੀਂਦਾਰ।
ਆਹ ਆ ਜਾਓ, ਲਿਆ ਕੇ ਅਮੂ ਤੇ ਲਿਆ ਕੇ। ਹਾਂ ਹਾਂ,
ਹਾਂ, ਬਾਕੀ ਚੀਜ਼ ਆ ਵੀ ਸੋਲਾਂ ਸੱਤ ਆਪਣੇ ਕੋਲ।
ਗਿਆਰਾਂ ਛੇ ਤੋਂ ਲੈ ਕੇ ਛੱਬੀ ਫੁੱਟ ਤੱਕ ਟਰਾਲੇ ਪਏ ਇਹਨਾਂ ਕੋਲ।
ਹਾਂਜੀ,
ਹਾਂ, ਇੱਕ ਲੱਖ ਚਾਲੀ ਹਜ਼ਾਰ ਤੋਂ ਲੈ ਕੇ।
ਬਾਕੀ ਕੋਈ। ਹਾਂਜੀ, ਇਹ ਸੋਲਾਂ ਸੱਤ ਆ, ਇਹ ਟਰਾਲੇ ਦੀ ਮੋਡੀਫਿਕੇਸ਼ਨ ਪੂਰਾ ਹੈ।
ਅੱਛਾ, ਠੀਕ ਆ।
ਇਹ ਟਰਾਲਾ ਆਪਾਂ ਵੀਰਾਂ ਨੂੰ ਸਾਈ ਤੇ ਬਣਾ ਕੇ ਦਿੱਤਾ ਇੱਕ, ਇਹ ਅੱਜ ਨਹੀਂ ਲੈਣਾ, ਇਹ ਕੱਲ੍ਹ ਲੈਣ ਆਉਣਗੇ।
ਅੱਛਾ, ਇਹ ਮਤਲਬ ਇਹ ਵੇਚ ਗਿਆ।
ਇਹ ਵੇਖ ਗਿਆ ਹੈ।
ਠੀਕ ਆ।
ਬਾਕੀ ਚੀਜ਼ਾਂ ਆਪਾਂ ਸੇਮ ਇਦਾਂ ਵੀ ਤਿਆਰ ਕਰਦੇ, ਮੰਜੇ ਤੇ ਜਾਲੀ ਪਿੱਛੇ ਫਲੈਕਸ ਸਾਰਾ ਕੁਝ ਲਾ ਲੂ ਕੇ ਦੇਵਾਂਗੇ ਵੀਰਾਂ।
ਹਾਂ ਹਾਂ, ਮਤਲਬ ਕਿ ਜਾਂ ਮੇਨ ਗੰਨੇ ਗੁੰਨੇ ਵਾਸਤੇ ਜਾਂ ਜਾਂਦੇ ਹਨਾ।
ਗੰਨੇ ਵਾਸਤੇ ਜਿੱਦਾਂ ਕਿਸੇ ਵੀਰ ਨੇ ਗੰਨੇ ਤੇ ਚਲਾਉਣਾ।
ਹਾਂ, ਬਿਲਕੁਲ ਬਿਲਕੁਲ। ਤੇ ਨਹੀਂ, ਬਹੁਤ ਸੋਹਣਾ ਜੁਗਾੜ ਆ ਬਾਈ ਦਾ। ਬੜਾ ਟਾਈਮ ਹੋ ਗਿਆ ਕੋਈ ਕਹਿੰਦਾ ਇਹਨਾਂ ਨੂੰ ਕਿ ਵੀਡੀਓ ਬਣਾ, ਚਲੋ ਟਾਈਮ ਹੀ ਹੁਣ ਅੱਜ ਲੱਗਾ।
ਹਾਂਜੀ,
ਠੀਕ ਆ। ਤੇ ਇਸ ਤੋਂ ਇਲਾਵਾ ਬਾਈ ਜੀ, ਟਰਾਲੇ ਤੋਂ ਇਲਾਵਾ ਫਿਰ ਹੋਰ ਕੀ ਨਾਲ?
ਜ਼ਿਮੀਂਦਾਰ ਟੋਟਲੀ ਸੰਦ ਆਪਣੇ ਕੋਲ ਮਿਲਦੇ ਭਾਜੀ। ਵਿੱਚ ਕੋਈ ਪੁਰਾਣਾ ਵੀ ਕਟਾਉਣਾ ਹੋਵੇ ਤਾਂ ਵੀ ਕੱਟ ਲਈਦਾ ਹੈ। ਜਿੱਦਾਂ ਕਿਸੇ ਦਾ ਸੰਦ ਆ, ਕੋਈ ਹੱਲਾਂ ਸੁਹਾਗੇ, ਕੋਈ ਟਰਾਲੀ, ਕੋਈ ਚੀਜ਼ ਆ ਜਿੱਦਾਂ ਕਟਾਉਣੀ ਹੈ ਵਿੱਚ, ਉਹ ਵੀ ਕੱਟੀ ਜਾਊਗੀ।
ਅੱਛਾ, ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ, ਹਾਂ ਹਾਂ, ਮਤਲਬ ਟਰਾਲੀ ਵਿੱਚ ਕੋਈ ਪੁਰਾਣੀ ਚੀਜ਼ ਵੀ ਲੈ ਲਾਂਗੇ ਆਪਾਂ ਨਾ।
ਹਾਂਜੀ, ਪੁਰਾਣੀ ਕੱਟਾਂਗੇ, ਜਿੱਦਾਂ ਜ਼ਿਮੀਂਦਾਰ ਦੀ ਕੋਈ ਨਹੀਂ ਆ ਵਰਤੋਂ ਚ ਆਉਣ ਦੀ, ਵੀ ਉਹ ਕਹਿੰਦਾ ਵੀ ਦੇਣੀ ਚਾਹੁੰਦਾ, ਉਹ ਵੀ ਵਿੱਚ ਕੱਟੀ ਜਾਊਗੀ ਤੇ ਬਾਕੀ ਨਵਾਂ ਖੜਨਾ ਕੋਈ ਨਵਾਂ ਵੀ ਮਿਲ ਜੂਗਾ।
ਹਾਂਜੀ ਹਾਂਜੀ, ਉਹ ਵੀ ਕੱਟੀ ਜਾਊ। ਠੀਕ ਆ ਜਾਓ, ਸੁਪਰ ਸੀਡਰ ਵਿਖਾਉਂਦੇ ਆ ਤੁਹਾਨੂੰ।
ਹਾਂਜੀ,
ਤੇ ਇੱਕ ਵਾਰ ਜੰਮੂ, ਇੱਕ ਵਾਰੀ ਫਿਰ ਦਿਖਾ ਦੇ ਇੱਕ ਵਾਰੀ ਬਾਈਆਂ ਨੂੰ।
ਸੁਹਾਗੇ ਵਿੱਚ ਲੱਗੇ ਉਹਦੇ ਵਿੱਚ ਗਿਆਰਾਂ ਛੇ ਦੀ ਟਰਾਲੀ ਮਿੱਟੀ ਵਾਲੀ।
ਹੂੰ, ਆ ਜਾਓ ਬਸ।
ਬਾਕੀ ਇਹ ਵੀ ਹਾਂਜੀ ਮਈਆਂ ਸ਼ੌਂਕ ਹੋਣ ਪਿਆ ਹੈ।
ਮਈਆਂ ਸ਼ੌਕ ਪਰ ਹੋਣੀ ਪਿਆ ਜੀ। ਅੱਛਾ, ਠੀਕ ਆ।
ਮਈਆਂ ਦੇ ਤੁਹਾਡੇ ਚੈਨਲ ਤੇ ਵੀਡੀਓ ਵੇਂਦੇ ਰਹੀਦੇ, ਥੋੜ੍ਹਾ ਵਧੀਆ ਲੱਗਾ ਤਾਂ ਮੈਂ ਵੀਰ ਨਾਲ ਵੀ ਨਾਲ ਤਾਲਮੇਲ ਕਰਾਂਗੇ ਤੇ ਨਾਲੇ।
ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ। ਉਹ ਮਈਆਂ ਦੋ ਹੀ ਲੈ ਕੇ, ਪਰ ਲੈ ਕੇ ਵੱਡੀਆਂ ਹੀ ਆਉਂਦੀਆਂ।
ਹਾਂਜੀ,
ਵੀ ਬਾਅਦ ਵੇਖ ਗਿਆ ਸੁਪਰ ਹੱਲਾ ਪਾਉਣੇ ਸੁਪਰ ਸੀਡਰ ਇਹਦੀ ਸਾਈ ਪਾਈ।
ਤੇ ਆ ਇਹ ਵੇਖਿਆ। ਅੱਛਾ, ਠੀਕ ਆ। ਲਓ ਜੀ, ਆ ਦੇਖੋ, ਇਹੋ ਜਿਹੀ ਚੀਜ਼ਾਂ ਬਾਈਆਂ ਕੋਲ ਮਿਲ ਜਾਂਦੀਆਂ।
ਇੱਕ ਹੱਲਾਂ ਦਾ ਸੈੱਟ ਹੈਗਾ ਗਿਆਰਾਂ ਦਾ, ਮਗਰ ਪਾ ਦਿਓ ਵੀ
ਇਹ ਕਿਰਾਏ ਤੇ ਵੀ ਦੇ ਦੇਣੇ ਕਿ ਨਹੀਂ?
ਜਾਂ ਕਹਿਣਾ ਸੁਪਰ ਨਹੀਂ, ਕਿਰਾਏ ਦੇਣੀ, ਮੁੱਲ ਹੀ ਸਾਰਾ ਸਮਾਨ।
ਕਿਰਾਏ ਤੇ। ਇਹ ਗਿਆਰਾਂ ਜੀ ਸਪਰਿੰਗਾਂ ਵਾਲੀਆਂ।
ਇਹ ਗਿਆਰਾਂ ਹੱਲਾਂ ਜੋ ਭਾਜੀ, ਸਪਰਿੰਗਾਂ ਵਾਲੀਆਂ, ਪੂਰੀਆਂ ਨਵੀਆਂ ਪਈਆਂ, ਕੋਈ ਵੀਰ ਨੇ ਲੈਣੀ।
ਹੂੰ, ਇਹਦਾ ਮੁੱਲ?
ਇਹਦਾ ਮੁੱਲ ਜਿਹੜਾ ਦੇਣ ਵਾਲਾ ਜਿਹਦਾ ਉਨੱਤੀ ਹਜ਼ਾਰ ਰੁਪਈਆ ਹੀ ਆ, ਉਨੱਤੀ ਹਜ਼ਾਰ ਜਿਹੜੇ ਜੈਸ ਤੋਂ ਨਾ ਹੋਈ।
ਹਾਂਜੀ, ਉਨੱਤੀ ਹਜ਼ਾਰ।
ਆਹ ਗਿਆਰਾਂ ਛੇ ਟਰਾਲੀ।
ਠੀਕ ਆ।
ਇੱਕ ਗਿਆਰਾਂ ਛੇ ਮਿੱਟੀ ਵਾਲੀ ਟਰਾਲੀ, ਜਿੱਦਾਂ ਕਿਸੇ ਨੇ ਵੀਰ ਨੇ ਕੱਲ੍ਹ ਨੂੰ ਮਿੱਟੀ ਸੁੱਟਣੀ ਹੋਵੇ, ਜੈਕ ਵਾਲੀ, ਡਬਲ ਟੈਰੀ,
ਗਿਆਰਾਂ ਛੇ ਜੈਕ ਵਾਲੀ। ਹੂੰ, ਡਬਲ ਟਾਇਰਾ। ਤੇ ਇਹਦਾ ਮੁੱਲ?
ਇਹ ਪੈਣੀ ਇੱਕ ਲੱਖ ਚਾਲੀ ਹਜ਼ਾਰ ਦੇ ਦੇ ਸੇਮ ਟਾਇਰ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ, ਬਿਲਕੁਲ ਰੇਟ ਦੇਣ।
ਆਹ ਟਰੈਕਟਰ ਵੀ ਨਾਲੇ ਕੱਟੇ ਹੀ ਲੱਗਦਾ ਜੀ।
ਇੱਕ ਉਹ ਤੇਰਾਂ ਹੱਲਾਂ ਪਈਆਂ, ਇਹ ਵੀ ਝਾਤੀ ਮਾਰ ਲਓ। ਉਧਰ ਦੋ ਰੂਟਾਵੇਟਰ ਪਏ ਸੱਤ ਅੱਠ।
ਲਓ ਜੀ, ਦੋ ਰੂਟਾਵੇਟਰ ਦਾ ਤੇਰਾ ਹੱਲਾ।
ਆ ਜਾਓ।
ਆਹ ਦੇਖੋ, ਠੀਕ ਆ।
ਇਹ ਵੀਰ ਜੀ ਤੇਰਾਂ ਹੱਲਾਂ ਜੋ, ਇਹਦਾ ਰੇਟ ਜਿਹੜਾ ਦੇਣ ਵਾਲਾ ਬੱਤੀ ਹਜ਼ਾਰ ਰੁਪਈਆ ਲਾਸਟ।
ਉਹ ਰੂਟਾਵੇਟਰ ਕਿੰਨੇ ਫੁੱਟੇ ਆ
ਇੱਕ ਅੱਠ ਫੁੱਟ ਦਾ ਜੋ, ਇੱਕ ਸੱਤ ਦਾ ਹੈ।
ਤੇ ਕਿੰਨੇ ਵਾਲੇ ਬਲੇਡ ਆ ਜੀ ਇਹ?
ਇਹਦੇ ਬਲੇਡ ਆ, ਇੱਕ ਤਾਂ ਬਿਲਕੁਲ ਨਵੇਂ ਲੱਗੇ ਜੋ ਤੇ ਇੱਕ ਅੱਧੇ ਕੁ ਹੈਗੇ ਆ।
ਹਾਂ,
ਇੱਕ ਸੋਨਾ ਦੀ
ਇਹ ਕਿਹੜੇ ਸ਼ਕਤੀਮਾਨ ਦੇ, ਇੱਕ ਤਾਂ ਫੀਲਡ ਕਿੰਗ ਦੇ ਲੱਗਦਾ ਨਾ,
ਇੱਕ ਹਾਂਜੀ, ਇੱਕ ਫੀਲਡ ਕਿੰਡ,
ਹਾਂ, ਫੀਲਡਿੰਗ ਦਾ
ਇੱਕ ਸੋਨਾ ਜੱਕਾ ਦਾ।
ਇੱਕ ਸੋਨਾਲੀਕਾ ਕਿ।
ਆਹ ਪਿਆ ਹੋਣਾ ਸੀ ਯਾਰ, ਪੱਠੇ ਢੋਣ ਵਾਲਾ ਤੁਹਾਡਾ ਕੰਮ ਹੀ ਇਹ।
ਹਾਂਜੀ,
ਉਹ ਪਿਆ ਉਹ ਦਿਖਾ।
ਅੱਛਾ,
ਇੱਕ ਆ ਵੀ ਹੱਲਾਂ ਸੈੱਟ ਆ ਸਤਾਈ ਹਜ਼ਾਰ ਵਾਲਾ, ਤੇਰਾਂ ਹੱਲਾਂ।
ਆ ਬੰਦ ਬੰਦ ਕਰੇ। ਠੀਕ ਆ। ਇਹ
ਇਹ ਸਤਾਈ ਹਜ਼ਾਰ ਦਾ ਤੇਰਾਂ ਹੱਲਾਂ, ਇਹ ਵੀ ਕੋਈ ਵੀਰ ਨੇ ਘੱਟ ਪੈਸੇ ਖਰਚਣੇ ਉਹਨਾਂ ਵੀ ਮਿਲ ਜਾਣਗੇ।
ਮਤਲਬ ਇਹ ਨਹੀਂ ਗੱਲ ਕਿ ਕੋਈ ਤਵੀਆਂ ਲੈ ਕੇ ਜੋ ਜਿੰਦਰਾ ਹਨਾ ਜੀ।
ਜੋ ਮਰਜ਼ੀ ਉਹ ਤਵੀਆਂ ਦਾ ਇੱਕ ਸੈੱਟ ਵੀਹ ਪਿਆ ਆਪਣੇ ਕੋਲ ਵੀ, ਬਣਾਉਣੇ ਝਾਤੀ ਤੁਹਾਨੂੰ।
ਹਾਂ, ਸਾਰਾ ਕੁਝ ਹੀ ਸਮਾਨ ਮਿਲਦਾ ਬਾਈਆਂ ਕੋਲ, ਇਹ ਨਹੀਂ ਗੱਲ ਕੀ।
ਹਾਂ,
ਤੇ
ਬਾਕੀ ਮੇਰਾ ਭਰਾ ਕੋਈ ਸਮਾਂ ਕੱਢ ਕੇ ਆਵੇ ਇੱਥੇ ਮਾਨਤਾਨ।
ਬਾਕੀ ਮੇਰਾ ਵੀਰ ਇੱਥੇ ਆ ਕੇ ਤੇ ਜਿਹੜੀ ਚੀਜ਼ ਕਹੋ ਉਹੀ ਪਸੰਦ ਹਨਾ ਜੀ, ਕਰੋ ਪਸੰਦ ਲੈ ਜਾਓ।
ਹਾਂ, ਬਾਕੀ ਮਾਨਤਾਨ ਬਕਾ ਚੱਕੀ ਬੋਲ ਰਹੇ।
ਆਹ ਤੇਰੇ ਪਿੰਡ ਦੇ ਤਵੇ
ਆਹ ਕਿੰਨੇ ਤਵੀਆਂ ਲਈ ਜੀ?
ਇਹ ਭਾਈ ਦੀ ਤਲਵੰਡੀ ਦੀਆਂ ਤਵੀਆਂ ਵੀਰ ਜੀ, ਇਹ ਭਾਈ ਦੀ ਤਲਵੰਡੀ, ਇਹਦਾ ਨਾਮ ਵੀਰ ਦਾ ਬਿੱਲ ਆਪਣੇ ਕੋਲ ਪਿਆ ਹੈ,
ਇਹ ਤਾਂ ਸਾਡੇ ਪਿੰਡ ਦੀ ਬਣੀ, ਕਿਹਨਾਂ ਦੀ ਬਣੀ ਆ ਇਹ? ਹੈਂ, ਅਮਰ ਵਾਲੇ।
ਅਮਰ ਵਾਲੇ।
ਅਮਰ ਵਾਲਿਆਂ ਦੇ ਬਣੇ ਜੋ।
ਠੀਕ ਆ, ਠੀਕ ਆ, ਠੀਕ ਆ।
ਇਹ ਵੀਹ ਤਵੇ ਜੋ, ਵਿੱਚ ਨਿੱਗਰ ਸ਼ਾਫਟਾਂ ਦਸ ਨੰਬਰ ਬੈਰਿੰਗ ਲੱਗੇ ਜੋ।
ਨਾਲੇ ਤਵੇ ਵੀ ਕੱਟ ਵਾਲੇ ਹਨਾ।
ਹਾਂ, ਅਗਲੇ ਕੱਟ ਵਾਲੇ ਜੋ ਤਵੇ ਬਿਲਕੁਲ ਹੀ ਨਵੇਂ ਪਾਏ, ਮੁੜ ਕੇ ਚੱਲੇ ਨਹੀਂ ਆ। ਉਹ ਮਗਰ ਰੁੱਖਾਂ ਕਰਕੇ ਟਾਇਰ ਵੀ ਜਿਹੜੇ ਨੂੰ ਹਵਾਲੇ ਲੱਗੇ ਆ।
ਹੂੰ
ਕੋਈ ਜ਼ਿਮੀਂਦਾਰ ਲੈਣਾ ਚਾਹਵੇ ਇਹ ਵੀ ਮਿਲ ਜਾਣਗੇ।
ਹੂੰ,
ਭਾਈ ਅਸੀਂ
ਇਹਨਾਂ ਮੁੱਲ ਬਾਈ ਜੀ ਕੀ ਆ?
ਇਹ ਵੀਰ ਜੀ ਦੇਣੇ ਜੇ ਨੱਬੇ ਹਜ਼ਾਰ ਦੇ।
ਇਹ ਤਵੇ ਨਵੇਂ ਪਾਏ ਆ ਕਿ ਪਹਿਲਾਂ?
ਬਿਲਕੁਲ ਨਾ ਭਾਜੀ, ਬਿਲਕੁਲ ਤਵੇ ਨਵੇਂ ਆ, ਫਰੇਮ ਪੁਰਾਣਾ ਸੀ, ਆਪਾਂ ਤਵੇ ਨਵੇਂ ਪਾਤੇ ਆ।
ਠੀਕ ਆ।
ਬਾਕੀ ਹਾਂਜੀ, ਇਹ ਵੀਹ ਇਹ ਵੀਹ ਤਵੀਆਂ।
ਇਹ ਨੱਬੇ ਹਜ਼ਾਰ ਦਾ ਹੁਣ। ਕਿੰਨੀਆਂ ਤਵੀਆਂ ਜੀ? ਵੀਹ ਤਵੀਆਂ। ਠੀਕ ਆ। ਤੇ
ਬਾਕੀ ਉਹ ਇੱਕ ਰੇੜਾ ਜੋ ਜ਼ਿਮੀਂਦਾਰ ਨਾਲ ਸਾਡੇ ਕੋਲ ਰੇੜਾ ਪਿਆ ਏ, ਕੋਈ ਵਿੱਚ ਦੇ ਗਿਆ ਏ, ਸਾਡੇ ਕੋਲ ਐਕਸਟਰਾ ਹੀ ਪਿਆ, ਕੋਈ ਵੀਰ ਕੋਈ ਟਰੈਕਟਰ ਤੇ ਚਲਾਉਣ ਲਈ, ਕੋਈ ਪਨੀਰੀ ਵਾਸਤੇ, ਪੱਠਿਆਂ ਵਾਸਤੇ ਕਿਸੇ ਨੂੰ ਲੋੜ ਪਵੇ ਤੇ ਇਹ ਵੀ ਲੈ ਜੇ।
ਅੱਛਾ, ਲਓ ਜੀ,
ਤੇ ਸਾਨੂੰ ਲੋੜ ਹੈ ਵੀ ਜੇ ਹੁਣ ਪਿਆ ਸਾਡੇ ਕੋਲ ਕੰਮ ਨਹੀਂ ਹੈ ਵੀ ਸਭ ਤੋਂ ਵੱਡਾ।
ਆ ਆ ਜਿਹੜਾ ਵੀ ਦਿਓਗੇ। ਇਹਦਾ ਮੁੱਲ?
ਆਹ ਤੂੜੀ ਦਾ ਰੀਪਰ ਵੀ ਹੈਗਾ ਜੇ ਪੈਂਹਠ ਹਜ਼ਾਰ ਦਾ, ਜੇ ਕੋਈ ਚਾਹਵਾਨ ਹੋਵੇ।
ਲਓ ਜੀ, ਚੱਕੋ ਕਰਾਂ, ਫਟੋ ਫਟੋ ਖਿੱਚੀ ਜਾ ਸ਼ੰਭੂ ਨਾਲ।
ਹਾਂ,
ਤੇ ਤੁਸੀਂ ਸਾਰਾ ਫਿਰ ਸਾਰੀ ਭਾਂਡੇ ਰੱਖੀ ਆ।
ਸਾਰੇ ਵੀਰ ਜੀ ਅਸੀਂ ਜੋ ਲੈ ਕੇ ਤੁਹਾਨੂੰ।
ਆਹ ਵੇ ਟਰਾਲੀਆਂ ਉੱਧਰ ਲੱਥੀਆਂ ਵਾ, ਉਹ
ਉਹ ਟਰਾਲੀਆਂ ਹਜੇ ਉੱਧਰ ਖੜੀਆਂ ਬਾਈਆਂ ਕੋਲ, ਜੋ ਮਰਜ਼ੀ ਲੈ ਲਓ।
ਹਾਂਜੀ, ਬਾਕੀ ਰੇੜੇ ਦਾ ਵੀ ਰੇਟ ਬਿਲਕੁਲ ਜਾਇਜ਼ ਹੀ ਕਰਨਾ, ਜਿਹੜਾ ਦੇਣ ਵਾਲਾ ਹੀ ਆ, ਮੰਗਣ ਨੂੰ ਤੇ ਚਲੋ ਜਿੰਨੇ ਮਰਜ਼ੀ ਮੰਗੀਏ।
ਹਾਂਜੀ,
ਇਹ ਅਠਾਰਾਂ ਹਜ਼ਾਰ ਦਾ ਦੇ ਦੇਣਾ, ਟਾਇਰ ਨਵੇਂ ਜੋ।
ਟਾਇਰ ਨੂੰ
ਚਲੋ ਅਠਾਰਾਂ ਹਜ਼ਾਰ ਦਾ।
ਇਹ ਨਹੀਂ ਵੀ ਐਵੇਂ ਵੀ
ਤੇ ਮੱਝ
ਮੱਝ ਵੀ ਸੇਲ ਕਰਨੀ।
ਮੱਝ ਸੇਲ ਜੋ, ਇਹ ਮੱਝ ਸਾਡੀ ਘਰ ਦੀ ਆ।
ਕਰਦੇ। ਇਹ ਤੋਕੜਾ?
ਨਹੀਂ ਜੋ, ਇਹ ਸੂਈ ਨੂੰ ਹੋ ਗਿਆ ਜੋ ਮਹੀਨਾ, ਦੁੱਧ ਹਾਲੇ ਸੋਲਾਂ ਲੀਟਰ ਹੋਊਗਾ ਤੇ ਕੋਈ ਸਾਨੂੰ ਪੈਸਾ ਦੇ ਦੇ, ਸੋਲਾਂ ਤੋਂ ਘੱਟ ਕੋਈ ਪੈਸਾ ਨਾ ਦੇਵੇ।
ਹਾਂਜੀ। ਅੱਛਾ, ਹਾਂ, ਬੱਚਾ ਮਗਰ।
ਸਵੇਰੇ ਚੋਈ ਸੱਤ ਵਜੇ, ਇੱਕ ਮੀਂਹ ਪੈਣ ਡਿਆ ਸੀ, ਇਹਦਾ ਬੱਚਾ ਗਿਆ ਅੱਡੇ ਵੀ ਇੱਥੇ ਬਾਹਰ ਬਾਹਰ ਖਾ ਕੇ ਕੁੱਤੇ।
ਹੂੰ ਹੂੰ ਅੱਛਾ,
ਠੀਕ ਆ, ਹਰਿਆਣੇ ਦੀ ਮੱਝ ਜੋ।
ਬਾਂਹ ਖੋਲ ਕੇ
ਇਹਦਾ ਮੁੱਲ
ਇਹਦੀ ਸੂਈ ਦੀ ਸਾਡੇ ਕੋਲ ਵੀਡੀਓ ਹੈਗੀ ਹੈ, ਜਦੋਂ ਸੂਈ ਆ ਉੱਥੇ ਤਰੀਕ ਤਰੂਕ ਸਭ ਕੁਝ ਹੈਗੀ ਆ। ਇਹਦਾ ਮੁੱਲ ਜਿਹੜਾ ਦੇਣ ਵਾਲਾ ਜੋ ਇੱਕ ਪੰਜ ਦੀ ਦੇਣੀ।
ਇੱਕ ਲੱਖ ਪੰਜ ਹਜ਼ਾਰ ਦੇਣਾ।
ਹਾਂਜੀ
ਚਲੋ, ਫਿਲਹਾਲ ਮਤਲਬ ਕਿ ਆਹੀ ਚੀਜ਼ਾਂ ਆਪਾਂ ਸੇਲ ਆ।
ਹਾਂਜੀ, ਬਾਕੀ ਏਰੀਆ ਆਪਣਾ ਅੰਮ੍ਰਿਤਸਰ
ਲਾਈਨੇ ਲੱਥੀਆਂ ਨਾ।
ਹਾਂ, ਦੇਖੋ ਜੀ, ਮਜੀਠਾ ਇਲਾਕਾ ਬਾਈ ਇਹਨਾਂ ਦਾ ਤੇ ਹਰੀਆਂ ਨੂੰ ਹਨਾ ਜੀ, ਮਜੀਠਾ ਹੀ ਸਮਝ ਲਓ।
ਮਜੀਠਾ ਰੋਡ, ਬਾਹਰ ਹਰੀਆਂ ਰੋਡ ਤੇ। ਹਾਂਜੀ, ਹਰੀਆਂ ਰੋਡ ਦੇ ਮਜੀਠੇ ਆਉਣਾ ਕਾ,
ਤੇ ਬਾਕੀ ਮੇਰਾ ਵੇਖੋ ਚੀਜ਼ਾਂ ਇਹ ਮਤਲਬ ਕਿ ਰਕਮ ਵਾਲੀਆਂ, ਇੱਥੇ ਆ ਕੇ ਆਦਾ ਮੇਰਾ ਭਰਾ, ਤੇ ਜਿਹੜੀ ਚੀਜ਼ ਕਹੋ ਉਹੀ ਲੈ ਕੇ ਜਾਓ ਤੇ
ਗੇਲ ਲਾ ਕਰੀ।
ਆਪਣੀ ਪਸੰਦ ਕਰੋ, ਫਿਰ ਬਾਅਦ ਚ ਕੋਈ ਚੱਕਰ ਨਹੀਂ।
ਆਦੀ ਪਸੰਦ ਕਰੋ। ਤੇ ਤੇ ਆਪਣਾ ਨਾਮ ਤੇ ਬਾਈ ਜੀ ਨੰਬਰ?
ਨਾਮ ਮੇਰਾ ਬਚਿੱਤਰ ਸਿੰਘ ਆ, ਬਾਹਠ ਤਿੰਨ ਚੁਰਾਨਵੇਂ ਉਨੱਤੀ ਚਾਰ ਬਾਰਾਂ ਨੰਬਰ ਹੈ ਜੀ।
ਹਾਂਜੀ, ਠੀਕ ਆ। ਹਾਂਜੀ,
ਬਾਕੀ ਮੇਰਾ ਵੀਰ ਕੋਈ ਵੀ ਆਵੇ ਆਪਣਾ ਇੱਥੇ ਡੀਲ ਕਰਨ, ਵਧੀਆ ਵੇਖੇ ਕਿਹੜੀ ਚੀਜ਼ ਲੈਣੀ ਚਾਹੁੰਦਾ, ਉਹਦੀ ਸਾਈ ਕਰਾਂਗੇ ਆਪਾਂ।
ਬਿਲਕੁਲ ਜੀ, ਚਲੋ, ਸਤਿ ਸ਼੍ਰੀ ਅਕਾਲ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।